ਮੁੰਡਾ ਕਬਜੇ ਵਾਲੀ ਦਾ ਹੈਪੀ ਬਰਥਡੇ ਬਈ, ਵਧਾਈਆਂ।
ਹਾਂ, ਤੈਨੂੰ ਮਾਮੇ ਨੂੰ ਵਾਲੀਆਂ ਆਉਂਦੀਆਂ ਵਾ ਨਾ ਵੀ।
ਆ ਮਚਾਤਾ ਤੈਨੂੰ ਟਾਇਰਾਂ ਵਾਲੇ ਬੂਟ ਲੱਗਦੇ ਨੇ, ਲੈ ਪਾ ਕੇ ਸੌਲੀ ਜਾ ਵੜਾ ਗਏ, ਧੱਕਾ ਦੇ ਦਿਆ ਕਰਾਂਗੇ ਰਾਤ। Happy birthday dear dear.
ਹਾਂ।
ਕਹਿੰਦੇ ਕੱਲ ਰੁੱਸ ਗਈ ਕੁੜੀ, ਕਹਿੰਦੇ ਮੈਨੂੰ ਲੈ ਕੇ ਨਹੀਂ ਗਏ, ਅੰਮ੍ਰਿਤਸਰ ਜਾਣਾ ਸੀ। ਹੈ
ਮੈਂ ਕਿਹਾ ਕੋਈ ਨੀ ਜਾਣਾ ਸੀ, ਮੈਂ ਨੂੰ ਪਤਾ ਸੀ ਜਾਣਾ ਹੀ ਨੀ ਇਹਨਾਂ ਨੇ।
ਲੈ ਹੋਰ ਇਹਦਾ ਫੋਨ ਹੀ ਬਾਹਲਾ ਕਸੂਤਾ ਕੱਟਿਆ ਵੀ ਮੈਨੂੰ ਲੈ ਕੇ ਨਹੀਂ ਗਏ।
ਪਿਆਰ ਨਾਲ ਹੀ।
ਹੈਂ, ਨਾ ਨਾ ਨਾ, ਮੈਂ ਤਾਂ ਉਹੀ ਕੱਟ ਗਈ ਸੀ ਫੋਨ ਤਾਂ, ਮੈਂ ਕਿਹਾ ਹਨੇਰਾ ਹੋਈ ਜਾਂਦਾ, ਨਾ ਆਉਣਾ ਨਾ ਵਾਸਤਾ, ਮੈਂ ਲੀੜੇ ਪਾਈ ਬੈਠੀ ਸੀ।
ਆ ਜਾ ਪਾਓ ਭਾਜੀ ਖਾਣੀ ਆ ਤਾਂ।
ਖੜ ਜਾ।
ਉਹ ਭਾਜੀ ਮੈਂ ਨਹੀਂ ਖਾਣੀ।
ਹੂੰ
ਰਣਦੀਪ ਮੈਨੂੰ ਕਿਹੜਾ
ਖੜ ਜਾ ਯਾਰ, ਬੁਲਾ ਬਣਦਾ ਐਵੇਂ।
ਮੈਂ ਤਾਂ ਸੁਬਲਾ ਚ ਵੀ ਫੇਲ ਹੋ ਗਿਆ ਸਾਰੇ ਪੇਪਰਾਂ 'ਚ।
ਮੈਂ ਤਾਂ ਕੋਈ ਨਹੀਂ ਫੇਲ, ਪਾਸ ਸਾਰਿਆਂ ਚੋਂ।
ਸਤਾਈ ਨੰਬਰ ਅੱਸੀ ਚੋਂ।
ਲੈ ਬਹੁਤ ਆ ਫਿਰ, ਇਹ ਕਰਮ ਵਾਲਿਆਂ ਨੂੰ ਹੀ ਆਉਂਦੇ ਇੰਨੇ ਨੰਬਰ।
ਹੋਰ
ਆ ਮਚਾਤਾ। ਆ ਸਬਜ਼ੀ ਕਾਹਤੋਂ ਉੱਤੇ ਡੋਲੀ ਜਾਂਦੀ ਸਾਹਮਣੇ ਇਹਦੇ?
ਕੀ?
ਉਹ ਲੈ।
ਇਹਦਾ ਹੋਟਲ ਸਟਾਈਲ ਹੀ ਬਣਾ ਕੇ ਦਿੰਦੀ ਆ।
ਹਾਂ, ਹੋਟਲ ਸਟਾਈਲ, ਸਹੀ ਗੱਲ ਆ।
ਹਜੇ ਅੱਜ ਕੋਲ।
ਇਹ ਤਾਂ ਕੁੜੀ ਹਲਵਾਈਆਂ ਦੀ ਆ।
ਹਾਏ ਤੂੰ ਹੀ ਦੱਸ।
ਦੋਨੇ ਇੱਕੋ ਜਿਹੇ ਆ, ਕੋਈ ਟੈਨਸ਼ਨ ਨਹੀਂ ਗੀ।
ਹੂੰ ਫੱਕਰ ਉਹ ਨਾ ਝੱਗਾ ਨਾ ਕੋਲ।
ਉਹਦਾ ਪਿਓ ਲਾਈ ਜਾਂਦਾ, ਉਹਨੇ ਤਾਂ ਵੀ ਕਰ-
ਇਹ ਪਾ ਦੋ ਬਾਈ ਨੂੰ ਫੜਾ ਦੋ।
ਚਲੋ ਬਈ।
ਇਹਦੇ ਉੱਤੇ ਘਿਓ ਪਾ ਦੇ।
ਇਹ ਹਾਂ
ਨਹੀਂ ਨਹੀਂ, ਲੋੜ ਹੀ ਨਹੀਂ।
ਬਸ।
ਫਿਰ ਬਾਲੇ
ਘਿਓ ਦੇ ਨਾਲ ਸਵਾਦ ਲੱਗਦੀ।
ਨਹੀਂ, ਆ ਮਗਰਲਾ ਪਾਸਾ ਇਹਦਾ ਇਹਦਾ ਪਲਟਾਇਆ ਨਹੀਂ ਤੂੰ ਇਹਦਾ।
ਘਿਓ ਬਾਹਲਾ ਉਹ ਰੱਜ ਜੇ ਜਾਵੇ ਆ।
ਅੱਛਾ, ਆ ਬੁਲਬੁਲੀਆਂ ਛੱਡੀ ਜਾਂਦਾ।
ਹੋ ਜਾਂਦਾ ਇਹਦਾ।
ਪਾਓ ਭਾਜੀ ਬਹੁਤ ਸਵਾਦ ਬਣਦੀ ਹੈ।
ਹਾਂ ਯਾਰ, ਪਤਾ ਹੀ ਲੱਗਿਆ ਸਹੀ ਦੀ, ਬਹੁਤ ਮਸਾਲਾ ਵਧੀਆ ਬਣ ਗਿਆ।
ਮੈਂ ਤਾਂ ਸੀ ਨਹੀਂ, ਮੈਂ ਤਾਂ ਉਦਣ ਵੀ ਨਹੀਂ ਪਾਇਆ।
ਅਸੀਂ ਤਾਂ ਪਾਉਂਦੇ ਨਹੀਂ ਉਹ ਪਾਓ ਭਾਜੀ ਮਸਾਲਾ।
ਪਤਾ ਦੇਗੀ ਮੈਂ ਦੇਗੀ ਮਿਰਚ ਤੇ ਦੂਜਾ ਕੀ ਕਹਿੰਦੇ ਹੁੰਦੇ ਆ?
ਉਹਦੇ ਨਾਲ ਤਾਂ ਬਾਹਲਾ ਟੇਸਟ ਆਊਗਾ ਵਧੀਆ। ਤੁਹਾਡਾ ਦੂਜਾ ਮਸਾਲਾ ਬਣਾਇਆ ਹੋਇਆ ਨਾ।
ਹਾਂ, ਉਹ ਮਸਾਲੇ ਦੋ ਤਿੰਨ ਪਾ ਦੇਵੇ, ਉਹ ਦੂਜਾ ਹੀ ਹੋ ਜਾਂਦਾ ਬਸ।
ਉਹ ਮਗਰੋਂ ਮਨਾ ਰੜ ਜੇ ਹੁਣ ਦੇਖ।
ਪਾਈ।
ਬਸ ਭੈਣੇ ਪਾ ਦੋ, ਨਿੰਬੂ ਹੋਰ ਹੋਰ ਕੱਟ ਲਓ ਨਾਲ, ਚਾਰ ਪੀਸ ਕਰ ਲਓ ਭੈਣੇ ਨਿੰਬੂ ਦੇ।
ਪਾਓ ਕਰਾ ਲਿਆ। ਆਏ ਹਾਏ, ਮੂੰਹ ਮੇ ਪਾਣੀ ਆਇਆ।
ਉਹਨੇ ਦੇ ਬੰਨ ਕੇ।
ਪਰ ਆਪਾਂ ਨੂੰ ਦੇਖਣ ਨੂੰ ਹੀ ਆ, ਇਹ ਖਾਦੇ ਇੱਕ ਦੋ ਹੀ ਜਾਂਦੇ ਆ ਬ੍ਰੈਡ ਜੇ।
ਹਾਂ ਹਾਂ।
ਉੱਥੇ ਵਾਲੇ ਖਾ ਜਾਂਦੇ ਆ ਆਪਾਂ, ਪਤਾ ਨਹੀਂ ਕੀ ਚੱਕਰ ਆ। ਇਹਦੇ ਤਾਂ ਇੱਕ ਦੋ ਹੀ ਬ੍ਰੈਡ ਖਾਦੇ ਜਾਣੇ ਆ ਬਸ, ਆਹ ਢਿੱਡ ਭਰ ਜਾਣਾ। ਉਸਤਾਦ ਜੀ, ਤੁਸੀਂ ਕੱਪੜੇ ਪਾ ਲਓ ਹੁਣ।
ਕੀ ਆਵਾਜ਼?
ਹੈਂ,
ਇੰਤਜ਼ਾਰ ਇੰਨਾ ਕਿ ਪਾਸ ਹੋ ਜਾਏ।
ਇੱਕ ਨੰਬਰ ਤੇ ਹੀ।
ਇਹ ਵੀ ਆਈ ਆ।
ਇਹ ਹਾਂ।
ਇੰਤਜ਼ਾਰ ਤਾਂ ਇਹਦੇ ਨਾਲ ਮੰਦਾ ਹਾਲ ਆ।
ਜੋਤ ਨੂੰ ਬਹੁਤ ਉਹ ਕਰਦੀ ਹੁੰਦੀ।
ਹੂੰ
ਪਰ ਸਾਡੇ ਇੰਦਰਜੀਤ ਨੂੰ ਨਹੀਂ ਔਖਾ ਹੋਇਆ ਸੀ ਪੜ੍ਹਨ ਜਮਾਂ।
ਇੰਦਰ ਤਾਂ ਇੰਟੈਲੀਜੈਂਟ ਸੀ ਪੜ੍ਹਨ ਚ, ਇਹ ਗੱਲ ਤਾਂ ਹੈ।
ਹੂੰ ਡੈਡੀ ਨੇ ਬਣਾਇਆ ਸੀ ਯਾਰ, ਮੈਂ ਸਿੱਧਾ ਨਰਸਰੀ ਨੁਰਸਰੀ ਦਾ ਕੀਤਾ ਹੀ ਨਹੀਂ।
ਲੈ ਡੈਡੀ ਦਾ ਸੰਦੀਪ ਉਹਨਾਂ ਨੂੰ ਸਾਰਿਆਂ ਨੂੰ ਹਨਾ ਇੰਡੀਆ।
ਆਪਾਂ ਤਾਂ ਆਪਦੇ ਅੱਜ ਆਪ ਨੂੰ ਘਰੇ ਪੜਾਉਣਾ, ਐਵੇਂ ਸਕੂਲਾਂ 'ਚ ਫੀਸਾਂ ਭਰਨ ਦਾ ਕੋਈ ਫਾਇਦਾ ਨਹੀਂ।
ਹਾਂ, ਮੇਰੇ ਇੰਦਰ ਲੱਗਿਆ ਬਸ ਇੱਕ ਉਹਨੇ ਕੋ ਗੁਰੂ ਕੋਲ ਲੱਗਿਆ ਸੀ ਨਾ ਆਖਰੀ ਦਸਵੀਂ ਬਾਰ੍ਹਵੀਂ ਚ।
ਹਾਂ, ਪਤਾ ਕੀ ਹੈ, ਯੂ ਕੇ ਜੀ ਤੱਕ ਤਾਂ ਮੈਨੂੰ ਡੈਡੀ ਨੇ ਪੜਾਇਆ ਸੀ, ਮੈਂ ਯੂ ਕੇ ਜੀ 'ਚ ਹੀ ਲੱਗਿਆ ਸੀ, ਨਰਸਰੀ ਨੁਰਸਰੀ ਨਹੀਂ ਕੀਤੀ।
ਮੈਨੂੰ ਤਾਂ ਸਾਰਾ ਹੀ ਮੰਮੀ ਨੇ ਪੜਾਇਆ।
ਨਾ ਨਰਸਰੀ ਐਲ ਕੇ ਜੀ।
ਮੈਂ ਸਿਰਫ ਭੈਣੇ ਫਿਜ਼ਿਕਸ ਦੀ ਟਿਊਸ਼ਨ ਲਈ ਲੱਗੀ ਸੀ ਛੇ ਮਹੀਨੇ ਬਸ।
ਇਹਦਾ ਛਿਆਨਵੇਂ ਦਾ ਜਨਮ ਆ, ਸਤਾਨਵੇਂ ਅਠਾਨਵੇਂ ਦੋ ਹਜ਼ਾਰ ਇੱਕ ਦੋ
ਹੂੰ ਮੈਂ ਦੋ ਚ ਲੱਗਿਆ ਛੇ ਸਾਲਾਂ ਦਾ ਪੜਨ।
ਹਾਂ, ਮੈਨੂੰ
ਤੇ ਲਾ ਅੱਠਵੀਂ ਨਹੀਂ
ਹਾਂ ਨਹੀਂ, ਛੇਵੇਂ ਸਾਲ ਚ।
ਸਵਾ ਮੈਨੂੰ ਸਵਾ ਭੈਣੇ ਮੈਨੂੰ ਸਵਾ ਦੋ ਸਾਲ ਦੀ ਲਾਤਾ ਸੀ ਮੰਮੀ ਨੇ।
ਮੈਂ ਛੇਵੇਂ ਸਾਲ ਚ ਲੱਗੇ, ਸਿੱਧਾ ਲੱਗਿਆ ਯੂ ਕੇ ਜੀ ਚ ਸੀਗਾ। ਯਾਰ ਇਹ ਤਾਂ ਵਹਿਮ, ਜਿਹੜੀਆਂ ਆਪਾਂ ਨਰਸਰੀ ਐਲ ਕੇ ਜੀ ਦੀਆਂ ਫੀਸਾਂ ਭਰਾਉਂਦੇ ਤਾਂ ਵਾਧੂ ਆ ਉਹੀ
ਲੈ ਇਹ ਤਾਂ ਬਹੁਤ।
ਲੈ, ਬੱਚੇ ਦਾ ਬੇਸ, ਮੈਨਰਸ, ਐਟੀਕੇਟ ਆਉਂਦੇ ਨੂੰ ਸਾਰਾ ਕੁਝ।
ਪਰ ਲੈ ਕੀ ਉਹ ਕੁਛ ਨਹੀਂ, ਐਟੀਕੇਟ ਘਰੇ ਹੀ ਸਿਖਾ ਦਿੰਦੇ। ਐਟੀਕੇਟ ਕਿਹਤੋਂ ਸਿੱਖਣਾ?
ਨਰਸਰੀ ਕਰਾਈ, ਨਰਸਰੀ
ਮਾਂ ਪਿਓ ਤੋਂ।
ਨਹੀਂ, ਸਕਿਨ ਟੀਚਰ ਵੀ ਸਿਖਾਉਂਦੇ।
ਕਰਾਈ ਨਹੀਂ ਕੁੜੀਆਂ।
ਉਹ ਨਹੀਂ, ਐਟੀਕੇਟ ਤਾਂ ਮਾਂ ਪਿਓ ਤੋਂ ਸਿੱਖਦਾ ਜਵਾਕ।
ਮੈਂ ਨਰਸਰੀ ਨਹੀਂ ਕੀਤੀ, ਮੈਂ ਐਲਕੇਜੀ ਯੂਕੇਜੀ ਤਾਂ ਕੀਤੀ ਆ। ਮੈਨੂੰ ਸਵਾ ਦੋ ਸਾਲ ਦੀ ਲਾਤਾ ਸੀ ਮੰਮੀ ਨੇ।
ਅਰੇ ਨਹੀਂ, ਲੈ ਜਾ ਵੀ।
ਫਿਰ ਤਾਂ ਮਤਲਬ ਤੂੰ ਪੜ੍ਹ ਨਹੀਂ ਆਈ ਆ ਤੂੰ ਜਾਂ ਬਣਾਉਣ
ਨਹੀਂ, ਸਾਡੀ ਨੰਨੀ ਵੀ ਦੋ ਸਾਲ, ਲੈ ਸਾਡੀ ਨੰਨੀ ਵੀ ਦੋ ਸਾਲ ਦੀ ਲੱਗੀ।
ਮੈਨੂੰ ਤਾਂ ਹੀ ਤਾਂ ਸਰਾਬੇ ਵਾਲੇ ਨੇ ਲਾਇਆ ਨਹੀਂ ਸੀ, ਮੈਂ ਸਤਾਰਵੇਂ ਸਾਲ ਚ ਬਾਰਵੀਂ ਲੱਗ ਗਈ।
ਬਣਾਉਣ
ਹਾਂ, ਸਾਡੀ ਨੰਨੀ ਵੀ ਦੋ ਸਾਲਾਂ ਦੀ ਲੱਗੀ ਹੋਈ।
ਬਾਹਲੀ ਇੰਨੇ ਯਾਰ, ਆਪਾਂ ਤਾਂ ਆਪਦੇ ਵਾਲੇ ਜਵਾਕਾਂ ਨੂੰ ਛੇਆਂ ਸੂਆਂ ਸਾਲਾਂ ਦਾ ਲਾਵਾਂਗੇ।
ਉਹ ਲਾਵੇ ਤਾਂ ਵੱਡਾ ਹੀ ਬਈ।
ਐਵੇਂ ਹੀ ਜਵਾਕ ਦੀ ਜਿਹੜੀ ਖੇਡਣ ਖੂਡਣ ਦੀ ਉਮਰ ਆ, ਉਹਦੀ ਸਕੂਲਾਂ 'ਚ ਵਗਾ। ਉਹ ਵਧਾਈਆਂ ਤਾਂ ਦੇ ਦੇ, ਮੁੰਡਾ ਪਾਸ ਹੋ ਗਿਆ ਆਪਣਾ।
ਚੁੱਪ, ਬੋਲੀ ਨਾ ਬਾਹਲਾ ਨਾ ਬੋਲੀ।
ਹੋ ਪਾਸ ਹੋ ਗਿਆ।
ਹਾਂ, ਚੱਲ ਕੋਈ ਨਹੀਂ, ਹੋ ਜਾਊਗਾ। ਤੂੰ ਵੀ ਇਹੋ ਜਿਹਾ ਕੁਛ ਹੀ ਕਰਦਾ ਹੁੰਦਾ ਸੀ, ਨੰਬਰ ਤੇ ਨਹੀਂ ਹੋਇਆ ਤੂੰ, ਫੇਰ ਕੀ ਹੋ ਗਿਆ ਹੁਣ?
ਹਾਂ ਲੈ, ਇੱਧਰ ਇੱਕ ਬਹਾਦਰ ਬੈਠਾ, ਉਹਦਾ ਸਾਥੀ ਆ ਦੇ
ਬਾਹਰ ਪੈ ਜਾਂਦੇ ਆ। ਇਹ ਵੀ ਫਸਟ ਹੁੰਦਾ, ਇਹ ਵੀ ਇਹ ਵੀ ਪਹਿਲੇ ਨੰਬਰ ਤੇ ਹੁੰਦਾ ਹਨਾ ਬਈ?
ਮੈਂ ਆਂਦਾ ਟੌਪ। ਕਿਹੜਾ ਕਿਹੜਾ ਹੁੰਦਾ ਪਹਿਲੇ ਤੇ?
ਆ ਦੇ ਬਹਾਦਰ।
ਹੂੰ ਆ ਦੇਖਾ ਹੁੰਦਾ ਪਹਿਲੇ ਨੰਬਰ ਤੇ।
ਕਿਹੜਾ ਹੁੰਦਾ ਪਹਿਲੇ ਤੇ?
ਹਾਂ, ਕਿਵੇਂ ਬਣਿਆ ਜੀ, ਸਵਾਦ ਆ?
ਬਹੁਤ ਬਹੁਤ।
ਯਾਰ ਟੌਪਰ ਟੌਪਰ ਮੁੰਡਾ ਕਾ ਬੈਠਾ, ਕਾ ਬੈਠਾ, ਦੋ ਟੌਪਰ ਬੈਠੇ ਆ।
ਯਾਰ ਕੀ ਮੈਂ ਨਿੰਬੂ ਦਿੱਤਾ ਸੀ ਨਾ ਭੁੱਲ ਲੈ ਕੇ ਉਹ
ਹਾਂ ਯਾਰ, ਸਾਡੇ ਨਿੰਬੂ ਨਾਲ ਤਾਂ ਮੂੰਹ ਲੱਗ
ਇਹਦਾ ਸਵਾਦ ਲੱਗੇ ਲੱਗਦੇ ਅੱਜ ਤਾਂ।
ਸਵਾਦ ਲੱਗਦੇ ਜਿਹੜਾ ਆਉਂਦਾ, ਕੋਈ ਤੂੰ ਖਾ ਗਿਆ, ਕੋਈ ਉਹ ਖਾ ਗਿਆ, ਬਸ ਇਹ ਵੀ ਨਹੀਂ ਗਿਆ ਜੇ ਤਾਂ।
ਇਹ ਤਾਂ ਉਹਨਾਂ ਨੂੰ ਲੱਗਣਾ ਖਾਣ। ਇਹਦਾ ਮੰਮੀ ਨੂੰ ਚੱਕੋ ਅੱਜ ਕਿਨਾ ਫੱਟੇ ਚਾਹ ਕਰ ਗਈ ਅੱਜ ਪਾਓ ਭਾਜੀ ਦਾ।
ਮੈਂ ਕਿਹਾ ਮੰਮੀ ਨਹੀਂ ਖਾਂਦੀ ਤਾਂ ਵੀ ਬੋਲ ਦੇਣਾ, ਤੂੰ ਖਾਧੇ ਆ।
ਆ ਵਧ ਗਿਆ, ਮੈਂ ਤਾਂ ਕਹਿੰਦਾ ਵੀ ਖਾਇਆ ਕਰੇ।
ਹਾਂ,
ਉਹ ਲੈਣੇ,
ਕਿਹੜੇ?
ਉਹ ਲੈਣੇ ਨੇ ਰੈੱਡ ਵਾਲੇ।
ਨਹੀਂ ਨਹੀਂ, ਜਗਰਾ
ਆਹਾ ਆਹਾ ਲੈਣੇ ਆ।
ਜਿਹਦਾ ਮੈਨੂੰ ਤਾਂ ਆਹ ਵਾਲੇ ਵਧੀਆ ਲੱਗੇ।
ਹਾਂ,
ਹਾਂ ਤੇ ਰਣਦੀਪ ਨਾਲ ਹੀ ਆ। ਭੈਣ, ਨੰਬਰ ਕਿੰਨਾ?
ਜਿਹਦਾ ਆਹ ਵੀ ਵਧੀਆ ਲੱਗੀ ਸੀ ਨਾ, ਆਹ ਵੀ ਵਧੀਆ ਲੱਗੀ।
ਹੈ।
ਨਹੀਂ ਆਉਣਾ ਨਹੀਂ।
ਇਹ ਲਊਗਾ ਦਰਸ਼ਨ ਨਾਲ ਦੇ ਉਹਦੇ ਕੋਲੇ ਇਹੋ ਜੇ ਹੈ ਚਾਦਰੇ ਨਾਲ ਜਿਹੜੇ ਲਾਏ ਸੀ ਉਹਨੇ।
ਯਾਰ, ਪੂਰਾ ਆਪਣੇ ਵੀਰੇ ਦੀ ਸਟਾਈਲ ਜੋ ਵੀਰਾ ਲੈ ਲੂ ਪਾ ਲੂ ਨਾ ਤਾਂ ਜੋ ਉਹਦਾ ਭਾਈ ਪਾਊਗਾ ਉਹੀ ਗੱਲ ਹੈ।
ਹਾਂ, ਉਹੀ ਪਾਉ, ਸਹੀ ਗੱਲ ਆਈ,
ਫੇਰ ਮੜਾ
ਹੈ ਜੋ ਉਹਦਾ ਦਰਸ਼ਨ ਜੋ ਦਰਸ਼ਨ ਕਰਨਾ ਯਾਰ।
ਸਹੀ ਗੱਲ ਹੈ। ਹਾਂ, ਚੱਲ ਪਾ ਕੇ ਤੇ ਦਿਖਾਉਣਾ ਫਿਰ ਆਪਦੇ ਵਾਲੇ ਲਾ ਇਹਨਾਂ ਨੂੰ ਯਾਰ, ਪਾ ਕੇ ਤਾਂ ਦੇਖ।
ਲਾ ਦਿਖਾ ਜਰਾ।
ਓ ਉਸਤਾਦ ਜੀ, ਪਾਓ ਇਹਨਾਂ ਨੂੰ ਹੁਣ।
ਹੂੰ
ਟਾਇਰ ਵਾਲਾ ਕਿੱਥੇ
ਟਾਇਰਾਂ ਵਾਲੇ ਤਾਂ ਨੀ ਲੈਣੇ ਰਹਿਣ ਦੇ, ਚਿੱਤੜ ਚੁੱਤੜ ਥੱਲੇ ਵੱਜਣਗੇ।
ਆ? ਟਾਇਰ ਵਾਲਾ ਲੈ ਲੈ, ਕਿੱਥੇ ਪਿਆ
ਟਾਇਰ ਲੈ ਲਾ।
ਟਾਇਰ ਵਾਲਾ? ਲੈ ਲੈ ਟਾਇਰ।
ਇੱਕ ਨੰਬਰ ਛੋਟਾ ਹੈਗਾ ਇਹ ਚ?
ਕਿਹੜਾ ਵਾ ਟਾਇਰ ਵਾਲਾ? ਆਹਾ।
ਇਹ ਲੈਣੇ ਆ। ਇਹਦਾ ਹੀ ਦਿਲ ਪਹਿਲਾਂ ਹੀ ਇਹ ਤੇ ਅੱਖ ਸੀ ਜਦੋਂ ਵੀਡੀਓ ਦਿਖਾਤੀ ਆਪਾਂ ਇਹਨੂੰ।
ਜੇ ਆ ਸੇਮ ਮਿਲ ਸਕਦਾ ਇਹ ਚ ਇੱਕ ਨੰਬਰ ਛੋਟਾ।
ਮੈਨੂੰ ਪਹਿਲਾਂ ਹੀ ਪਤਾ ਮੈਂ ਜੋੜ।
ਹਾਂ, ਇਹਦਾ ਪਹਿਲਾਂ ਹੀ ਅੱਖ ਸੀ, ਮੈਂ ਦੇਖ ਲਿਆ।
ਆ ਵੇਖ,
ਕੀ ਆ?
ਇੱਕ ਨੰਬਰ ਛੋਟਾ ਦੇਖ ਰਹੀ ਹਾਂ।
ਨਹੀਂ, ਤੇਰੇ ਜੱਚਦੀ ਨਹੀਂ।
ਅੱਛਾ।
ਲੈ ਲੈ।
ਦਬੋੜ ਦਾ ਮਾੜਾ।
ਹਾਂਜੀ, ਕਿਵੇਂ ਲੱਗਿਆ?
ਵਾਈਟ।
ਸੈੱਟ ਆ? ਖੁੱਲਾ ਤਾਂ ਨਹੀਂ? ਖੁੱਲਾ ਤਾਂ ਚੱਲ ਜੂ, ਫਿਰ ਅਗਲੇ ਸਾਲ ਵੀ ਆ ਜਾਣਗੇ। ਆਹ ਲੈ ਲਾ ਓਏ, ਟਾਇਰਾਂ ਵਾਲੇ ਆ, ਇੱਥੇ ਟਾਇਰ ਲੱਗ ਗਏ ਨੇ ਆ।
ਇਹ ਥੱਲੇ ਲੱਗ ਗਏ ਨੇ ਟਾਇਰ। ਕੁੜੀ ਆ ਕੇ ਮੈਂ ਨੀ।
ਤੂੰ ਵੀ ਕੁੜੀਆਂ ਵਰਗਾ ਹੀ ਮੁੰਡਾ। ਤੈਨੂੰ ਟਾਇਰਾਂ ਵਾਲੇ ਬੂਟ ਲੈ ਕੇ ਦਈਏ
ਕਿੱਥੇ ਆ?
ਹੈ? ਆਹ ਤੇ ਟਾਇਰਾਂ ਵਾਲੇ ਆ ਲੈ ਲਾ, ਲੈ ਪਾ ਕੇ ਸੌਲੀ ਜਾ ਵੜਾਂਗੇ, ਧੱਕਾ ਦੇ ਦਿਆ ਕਰਾਂਗੇ ਰਾਹ 'ਚ।
ਆਂਟੀ ਠੀਕ ਲੱਗਾ ਵਧੀਆ।
ਕਿ ਨਹੀਂ ਜੀ? ਨਾਲੇ ਤਾਂ ਪੈਟਰੋਲ ਦਾ ਖਰਚਾ ਬਚਿਆ ਕਰੂ ਆਪਣਾ।
ਇਹ ਆ ਠੀਕ ਆ।
ਦੋਹੇ ਲੈ ਲੈਨੇ ਆ, ਇੱਕ ਜੋੜਾ ਮੈਂ ਲੈ ਲੈਣਾ, ਹੱਥ ਫੜ ਕੇ ਇੱਕ ਪੈਰ ਤੋਂ ਉਂਗਾ ਨੂੰ ਇੱਕ ਮੈਂ। ਪੂਰਾ ਉੱਚੀ ਲੱਗੇਗੀ ਹੈ, ਉੱਚੀ ਲੱਗੇਗੀ ਨਾਲ ਲੈ ਲੈ।
ਹਮ।
ਇਹ ਨਵੀਆਂ ਗੁੱਡੀਆਂ ਪਵਾਤੀਆਂ।
ਉਹ ਲੈਣੇ।
ਆਹ ਜਾਗਦੇ ਵੀ ਆ ਓਏ।
ਮੇਰੇ ਕੋਲ ਹੈਗੇ ਸੀ।
ਕਿੱਥੇ ਹੈ? ਇਹ ਤੂੰ ਬੰਦ ਕਰ ਦੇ, ਬੰਦ ਕਰ ਦੇ, ਬੰਦ। ਇੰਦਰ, ਮੈਨੂੰ ਉਹ ਵਾਲੇ ਸ਼ੂ ਫੜਾਇਓ ਪਿਊਮਾ ਦੇ ਬਰਾਊਨ।
ਬਾਈ ਨੂੰ ਆਹਾ
ਹੂੰ।
ਇਹ ਚ ਨੰਬਰ ਪੁੱਛ ਲੈ, ਮਿਲ ਜੂ ਵੱਡਾ।
ਲੈ ਵੀ ਜਸ਼ਨ ਦਾ ਕੇਕ ਲਈਏ ਇੱਧਰੋਂ। ਕੀ ਹਾਲ ਹੈ ਪ੍ਰਧਾਨ ਜੀ? ਕੇਕ ਦਿਖਾਇਓ, ਫਰੂਟ ਕੇਕ। ਪੂਰਾ ਫਰੂਟ ਕੇਕ ਲੈਣਾ,
ਮਿਕਸ ਫਰੂਟ
ਪੂਰਾ ਨਹੀਂ ਮਿਲਣਾ ਫਰੂਟ?
ਮਿਲ ਜਾਏਗਾ।
ਦਿਖਾ ਕੇ ਫਿਰ ਯਾਰ।
ਅੱਲਾ ਉਹ ਥੱਲੇ
ਕਿਹੜਾ ਉਹ ਜਿਹੜਾ ਪਿਆ ਮੜਾ ਕੱਢੀ ਬਾਈ ਬਣਿਆ ਬਾਹਰ ਯਾਰ। ਕਿਲੋ ਦਾ ਉਹ ਕੱਢੀ ਕੇ ਕੱਢੀ। ਇਹ ਸਾਰਾ ਫਰੂਟ ਵਾਲਾ ਹੀ ਆ, ਹੋਰ ਨਾ ਨਾ ਉੱਤੇ ਹੀ ਲੱਗਿਆ ਹੋਵੇ, ਵਿੱਚੋਂ ਹੋਵੇ ਨਾ ਕੋ
ਨਹੀਂ ਨਹੀਂ, ਅੰਦਰ ਵੀ, ਅੰਦਰ ਵੀ ਹੈ।
ਆ ਲਓ, ਆ ਲੈ ਭਾਰਾ ਗਲਾਸ।
ਦਾ
ਖਰਾਬ ਹੋ ਜਾਣਾ ਇਹਨੇ।
ਦੀਨਾ ਸਹੀ
ਸਹੀ ਹੈ।
ਮੁੰਡਾ ਕਬਜੇ ਵਾਲੀ ਦਾ। ਚੱਲ
ਰੱਖਣਾ।
ਇਹ ਨਾਲ ਹੀ ਰੱਖ,
ਸਾਈਡ ਤੇ ਰੱਖਿਆ ਜਾਊਗਾ।
ਇਹ ਰੱਖ ਦਿੰਦੇ ਆ ਜਾਂ ਨਾ ਥੋੜਾ ਜਿਹਾ ਟੇਢਾ ਕਰ ਦਿੰਦੇ ਆ।
ਐ ਨਹੀਂ ਇਹਦਾ। ਮੈਂ ਕਹਿੰਦਾ ਰੰਗ ਹੋਰ ਲਾ ਲਈਏ ਤੇ ਨਹੀਂ।
ਆਹ ਦੇ ਆਹ ਨਾਰ ਬੰਬ ਨੇ ਸਾਰੇ ਜਿਹੜੇ ਕੇਕ ਦੇ ਆਲੇ ਦੁਆਲੇ ਬੈਠੇ ਹੋਣਗੇ ਸਾਰੇ ਲਵੇੜਨੇ ਆ। ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ ਵੀ ਇਹ ਹੈ ਕੀ ਆ। ਸਾਰਿਆਂ ਨੇ ਸਮਝਣਾ ਵੀ ਇਹ ਪੜਾਕਾ, ਪਰ ਅਸੀਂ ਅੱਜ ਸਰਪ੍ਰਾਈਜ਼ ਇਹੋ ਜਿਹਾ ਦੇਣਾ ਵੀ ਨਾਲੇ ਤਾਂ ਜਿਹੜੇ ਕੋਲੇ ਬੈਠੇ ਹੋਣੇ ਆ ਸਾਰੇ ਲੱਭਣਗੇ, ਬਾਅਦ ਚੋਂ ਮੈਨੂੰ ਲੱਗਦਾ ਗਾਲਾਂ ਦਾ ਪ੍ਰਸ਼ਾਦ ਵੀ ਮਿਲੂਗਾ। ਅਤੇ ਆਪਾਂ ਵੱਖਰਾ ਜਿਹਾ ਸਰਪ੍ਰਾਈਜ਼ ਦਿੰਦੇ ਹਾਂ ਅੱਜ ਜਾ ਕੇ। ਆ ਜਾਓ, ਚੱਕੋ ਪੜਾਕਾ ਹੋਈ ਜਾਂਦਾ ਤਿਆਰ। ਇਹ ਚਲੋ ਜੀ, ਮੰਮੂ ਦਾ ਬੜਾ ਕਾਂਡਕਾਰੀ ਬੰਦਾ, ਜਮਾਂ ਹੀ ਨਹੀਂ ਪਤਾ ਲੱਗਣ ਦੇਣਾ। ਬਸ ਹੁਣ ਜਾ ਕੇ ਦੇਖਿਓ ਹੁਣ ਤੁਸੀਂ, ਜਿਹਦੇ ਨਵੇਂ ਨਵੇਂ ਕੱਪੜੇ ਪਾਏ ਆ ਸਭ 'ਤੇ ਕੇਕ ਪੈਣੇ ਆ ਅੱਜ।
ਉੱਥੋਂ ਹੀ ਚੱਲ ਪੈਣੀ ਹੈ। ਹੁਣ ਪਾ ਬੰਬ।
ਬਲੋਟ ਆ।
ਹੂੰ।
ਹੈ ਆ ਤਾਂ ਆਪਾਂ ਖਾ ਇਹਦੇ ਵਿੱਚ ਹੋ ਜਾਣੀ ਆ।
ਤੇ ਓਕੇ ਆ ਕੰਮ।
ਹੂੰ।
ਟੇਪ ਦੇਖ।
ਲਓ ਜੀ, ਇੱਕ ਕੇਕ ਦੇ ਵਿੱਚ ਆਪਾਂ ਫਿੱਟ ਕਰਨ ਲੱਗੇ ਆ ਨਾਰ ਬੰਬ ਤੇ ਜਾ ਕੇ ਦਵਾਂਗੇ ਸਰਪ੍ਰਾਈਜ਼। ਮੰਮੂ ਹੋਣੀ ਹੁਣ ਲਪੇਟੀ ਜਾਂਦੇ ਆ ਐਨ ਜਿਵੇਂ ਉਹ ਨਾਰ ਜਿਹਾ ਨਹੀਂ ਚੱਲਦਾ ਹੁੰਦਾ, ਉਹ ਨਾਰ ਦੀ ਥਾਂ ਤੇ ਆਪਾਂ ਪਾਤਾ ਇਹ ਚ ਨਾਰ ਬੰਬ। ਹੁਣ ਜਾ ਕੇ ਦੇਖਦੇ ਆਂ ਤੇ ਪੂਰਾ ਐਨ ਫਿੱਟ ਕਰਤਾ ਜਮਾਂ, ਪਤਾ ਹੀ ਨਹੀਂ ਲੱਗਣਾ ਵੀ ਨਾਰ ਚੱਲਦਾ ਕਿ ਨਾਰ ਬੰਬ ਚੱਲਣਾ, ਕਿਉਂਕਿ ਪਹਿਲਾਂ ਤਾਂ ਨਾਰ ਜਿਹਾ ਚੱਲੂਗਾ ਤਾਂ ਤੋਂ ਅੱਗ ਜੀ, ਤੇ ਥੱਲੇ ਤੂਈ ਨੂੰ ਅੱਗ ਲੱਗੂ।
ਹੁਣ ਚਲਾਈ। ਦੇਖੋ, ਲੱਗਦਾ ਪਤਾ।
ਉਹ ਨਾਰ 'ਚ ਤਾਂ ਸਾਈਜ਼ ਹੀ ਵੱਧ ਗਿਆ, ਇੱਥੋਂ ਸ਼ੱਕ ਹੋ ਜਾਣਾ ਸੀ ਵੀ ਇਹਦੇ ਵਿੱਚ ਕੁਛ ਹੋਊ। ਮੰਮੂ ਕਹਿੰਦਾ ਚੱਲ ਬਲੇਡ ਨਾਲ ਵੱਢ ਦਿੰਦੇ ਆ ਅੱਧਾ।
ਹਾਂਜੀ, ਹੈਗੀ।
ਬੜਾ ਸਕੀਮੀ ਆ ਯਾਰ। ਤੇ ਸਰਪ੍ਰਾਈਜ਼ ਦੇਖੋ ਤੁਸੀਂ ਅੱਜ ਸਾਰਿਆਂ ਦੇ ਉੱਥੇ ਮੂੰਹ ਮਾਂ ਤੇ ਲੀੜੇ ਲੂੜੇ ਸਭ ਲਿਬੜਨੇ ਆ। ਚਲੋ ਵੀ।
ਆ ਇੱਥੇ ਤੂੰ ਕੱਟ ਲਾ।
ਹੁਣ ਗਿੱਲਾ ਹੋਇਆ ਅੱਗ।
ਸੋਹਣਾ ਦੇਖੋ
ਹਾਂ, ਕਿਵੇਂ ਭਜਾਈ ਲੈ ਜਾਂਦਾ ਐ ਤਾਂ ਇੱਕ ਆ ਜਾਂਦਾ।
ਓਏ ਮੂਹਰੇ ਆ ਗਿਆ।
ਹੁੰਦਾ।
ਠੰਡ ਹੋ ਗਈ ਹੈ ਨਾ।
ਹੋਰ ਹੁਣ ਕਿਆ ਕੰਮ ਨੀ ਹੁਣ ਪੂਰੀ ਨਾ ਜੇ ਮੈਂ ਲੱਗਦਾ
ਇਹਨਾਂ ਚ ਦੇਖ, ਕੋਈ ਸ਼ੀਸ਼ਾ ਤਾਂ ਨਹੀਂ ਖੋਲਿਆ ਇਹਨਾਂ ਨੇ? ਸ਼ੀਸ਼ਾ ਖੋਲਿਆ ਹੋਊ ਦੁਬਾਰੇ ਫੇਰ ਹੈ।
ਨਹੀਂ ਨਹੀਂ,
ਲੱਗਦਾ ਹਾਂ।
ਸ਼ੀਸ਼ਾ ਖੋਲਿਆ ਹੋਇਆ ਇਹਨਾਂ ਨੇ। ਉਹਦੇ ਘੁੱਲੇ ਦੇ ਕੰਮ ਆ ਬਾਬੇ ਦੇ।
ਹੂੰ।
ਆ ਹਵਾ ਜੀ ਤਾਂ ਨਹੀਂ ਹੁੰਦੀ ਨਾਨੀ?
ਠੰਡ ਨਹੀਂ ਲੱਗਦੀ?
ਹੈਂ?
ਹਵਾ ਤਾਂ ਨਹੀਂ ਹੁੰਦੀ?
ਆਉਂਦੀ ਆ।
ਬਾਹਰੋਂ ਫਿਰ ਆਉਂਦੀ ਹੋਊ ਹਨਾ।
ਮੌਸਮ ਬਦਲ ਗਿਆ।
ਆਹੋ।
ਏਸੀ ਤਾਂ ਨਹੀਂ ਚੱਲਦਾ।
ਏਸੀ ਤਾਂ ਬੰਦ। ਨਹੀਂ ਨਹੀਂ, ਬੰਦ ਆ ਏਸੀ ਤਾਂ
ਹੂੰ।
ਉਹਨਾਂ ਵਿੱਚ ਦੀ ਆਉਂਦੀ ਆ ਹਵਾ ਬਾਹਰੋਂ।
ਬੰਦ ਕੀਤਾ ਸੀ।
ਆਹ ਰੇ ਮੂਲਾ ਸੀਸਾ ਖੁੱਲਾ ਇਧਰ ਆਂਟੀ ਵਾਲਾ ਹੈ।
ਹਾਂ, ਨਹੀਂ ਇਹਦਾ ਤਾਂ ਬੰਦ ਆ।
ਨਹੀਂ ਨਹੀਂ, ਬੰਦ। ਯਾਰ, ਕਿੰਨੀ ਤੇਜ਼ ਲਈ ਜਾਂਦਾ ਗੱਡੀ, ਲੈ ਦੱਸ, ਇਹਨੂੰ ਸ਼ਰਮ ਨਹੀਂ ਆਉਂਦੀ ਪਿੰਡ 'ਚ?
ਹੂੰ।
ਲੈ ਉਹ ਦੇ।
ਉਹ ਡੱਕਰੂਗਾ ਹੋਰ।
ਹਾਂ,
ਤੈਨੂੰ ਠੰਡ ਪਤਾ ਨਹੀਂ ਕਿਉਂ ਲੱਗਦੀ ਹੈ।
ਕਮਲੀ ਬਣਾਉਂਦੇ ਆ ਜਾਣ ਕੇ ਤੈਨੂੰ ਹੈ, ਜਾਣ ਕੇ ਛੇੜਦਾ ਤੈਨੂੰ।
ਹੂੰ ਹੂੰ।
ਇਹ ਗਾਲਾਂ ਤੈਨੂੰ ਚਾਰ ਕੱਢੀਆਂ ਹੁਣ ਪਤਾ ਫੇਰ ਲੱਗੇ ਇਹਨੂੰ।
ਲੈਣੇ ਹਾਂ, ਫੇਰ ਗਾਲਾਂ ਲੈਣ ਦਾ ਮਾਰਾ ਤਾਂ ਛੇੜਦੇ ਮੈਂ ਹਾਂ ਤੁਹਾਡਾ ਮਸਤਾਨ ਦਾ ਦਾੜੀਆਂ
ਹਾਂ, ਮੁਸਤਾਨ
ਦਾੜੀਆਂ ਮੁੱਛਾਂ ਮੁੰਨ ਮੁੱਛਾਂ ਮੁੰਨੀ ਜਾਂਦਾ ਖਾਨੀ ਕੀ ਦੀਆਂ।
ਮੁਸਤਾਨ ਮਸਤਾਨ।
ਆਹੋ।
ਮੁਸਤਾਕ ਆ, ਮੁਸਤਾਕ ਆ ਉਹਦਾ ਨਾਂ।
ਹੈਂ? ਮੁਸਤਾਕ।
ਆਹੋ, ਤੂੰ ਮਸਤਾਨ ਹੀ ਗਈ ਇਹਨੇ।
ਮੁੱਛਾਂ ਮੁੰਨੀ ਜਾਂਦੇ ਪਤਾ ਨਹੀਂ ਕੀ ਦੀਆਂ।
ਆ ਗਈ ਆ।
ਪਿੱਛੇ ਲਾ ਲਓ ਫਿਰ, ਦੂਜੀ ਆਪਣੀ ਪਿੱਛੇ ਲੱਗ ਜੂਗੀ।
ਨਹੀਂ, ਗਾਂ ਲਾਉਨੇ ਆ।
ਇੱਕ ਗਾਂਹ ਲਾ ਲਓ, ਇੱਕ ਪਿੱਛੇ ਲੱਗ ਜੂ।
ਆਜੋ ਆਜੋ ਆਜੋ, ਕਰਾਂ ਮਨਾਈਏ ਜਨਮ ਦਿਨ ਮੁੰਡੇ ਦਾ। ਹੈਂ, ਨਾਨੀ ਤੇ ਨਾਨਾ ਵੀ ਆ ਗਏ ਨੇ ਮੁੰਡੇ ਦੇ। ਹਾਂ ਸੋਹਣੇ, ਆ ਜਾ, ਚੱਲ ਲਿਆ, ਕੋਈ ਨਾ ਆ ਜਾ।
ਆਈ।
ਹੈਂ, ਹੈਪੀ ਬਰਥਡੇ। ਐਵੇਂ ਆ ਵੀ
ਸੌਂ ਗਈ ਇਹ ਤਾਂ।
ਓਏ ਕਾਟੋ ਦਾ ਸ਼ੌਕ ਹੀ ਹੈ। ਹੈਪੀ ਬਰਥਡੇ, ਹੈਪੀ ਬਰਥਡੇ, ਹੈਂ, ਹੈਪੀ ਬਰਥਡੇ ਬਈ, ਵਧਾਈਆਂ।
ਹਾਂ ਹਾਂ, ਤੈਨੂੰ ਮਾਮੇ ਨੂੰ ਵਾਲੀਆਂ ਆਉਂਦੀਆਂ ਵਾ ਨਾ ਵੀ, ਮਾਮੇ ਨੂੰ ਵਾਲੀਆਂ ਆਉਂਦੀਆਂ ਵਾ।
ਹਾਂ, ਸਹੀ ਗੱਲ
ਸਤਿ ਸ੍ਰੀ ਅਕਾਲ। ਮਾਮੀ ਨੂੰ ਵੀ ਵਾਲੀਆਂ ਆਉਂਦੀਆਂ ਵਾ ਹੈ, ਜਿੰਨਾ ਕੋ ਰਿਹਾ ਵਾ ਹੈ। ਸਤਿ ਸ੍ਰੀ ਅਕਾਲ।
ਕਿੱਧਰ ਗਿਆ ਜਸ਼ਨ?
ਹਾਂ ਹਾਂ।
ਸਤਿ ਸ਼੍ਰੀ ਅਕਾਲ।
ਅੱਛਾ।
ਇਹ
ਵਿੱਚ ਰੱਖ ਦੇਣਾ ਸੀ।
ਉਹ ਡੈਡੀ ਨੂੰ ਨੀ ਲਿਆਂਦਾ ਤੁਸੀਂ ਭਾਗ?
ਉਹ ਬੱਲੇ, ਆਦਾ ਕਲਕੱਤੇ ਵਾਲਾ ਬੰਨ ਲਿਆ ਓਏ। ਕਲਕੱਤੇ ਵਾਲਾ ਰੋਟਾ ਕਿੱਥੋਂ ਲੈ ਲਿਆ?
ਹਾਂ, ਕਿੰਨੇ ਸਾਲਾਂ ਦਾ ਹੋ ਗਿਆ ਫਿਰ ਜਸ਼ਨ ਅੱਜ?
ਕਲਕੱਤੇ 'ਚ ਬੰਨਦੇ ਹੁੰਦੇ ਆ ਇਹ।
ਬਾਈ ਸਾਲ ਦਾ ਹੋ ਗਿਆ।
ਹੈ ਅਠਾਈ ਸਾਲ ਦਾ?
ਚੌਵੀਵਾਂ ਲੱਗ ਗਿਆ।
ਲੈ
ਚੌਵੀ ਮੈਂ ਇੱਥੇ ਲੱਗ ਗਿਆ ਦੋ ਹਜ਼ਾਰ ਦੋ ਦਾ।
ਸੋਹਣਾ ਲੱਗਦਾ ਪੁੱਤ, ਬੰਨਿਆ ਕਰ ਚੰਗਾ।
ਅਸੀਂ ਹੂੰ ਚੌਵੀਵਾਂ ਲੱਗ ਗਿਆ।
ਤੇਈ ਦਾ ਪੂਰਾ ਹੋ ਗਿਆ।
ਤੇਈ ਦਾ ਪੂਰਾ ਹੋ ਗਿਆ, ਹਾਂ, ਚੌਵੀਵਾਂ ਲੱਗ ਗਿਆ ਮੇਰੇ।
ਹਾਂ, ਚੌਵੀਵੇਂ ਚ ਪੈਰ ਪਾ ਲਿਆ ਹੁਣ। ਉਹ ਲਿਆਂਦਾ ਜਗਾੜ ਲਾ ਕੇ।
ਉਹ ਲਿਆਂਦਾ ਤੇ ਮੈਂ ਕਿਹਾ ਦੂਜਾ ਕੇਕ, ਦੂਜਾ ਕੇਕ ਕਾਹਤੋਂ ਤੁਸੀਂ ਚੱਕੀ ਫਿਰਦੇ ਹੋ ਕੋਲੇ?
ਹੂੰ ਕੋਈ ਨਾ, ਕੱਟਾਂਗੇ ਪਹਿਲਾਂ ਕੇਕ।
ਫਿਰ ਤੂੰ ਮੈਨੂੰ ਦੱਸਿਆ ਨੀ ਇੰਦਰ ਨੇ।
ਕੀ?
ਤੂੰ ਦੱਸਿਆ ਨੀ ਮੈਨੂੰ।
ਚਲੋ ਕੀ ਹੋ ਇਹ ਹੈਪੀ ਬਰਥਡੇ। ਬਾਬਾ ਦਾ ਤੋਪ ਲੈ ਕੇ ਖੜ ਗਿਆ ਪਹਿਲਾਂ ਹੀ।
ਹਾਂ ਯਾਰ, ਸਹੀ ਕਰਕੇ ਲਾਉਣਾ ਪੈਣਾ ਪਰ।
ਅੱਛਾ, ਇਹ ਪੜਾਕੇ, ਹਾਂ ਉਹ ਆ ਨਾਰ ਚੱਲੂ ਇਹ।
ਉਹ ਚੰਗਾ। ਹਾਂ, ਉਹ ਮੈਂ ਕਿਹਾ ਯਾਰ ਕੇਕ ਖਾਂਦੇ ਨਹੀਂ ਤਾਂ ਛੋਟਾ ਲਿਆਂਦਾ।
ਸਹੀ ਗੱਲ ਆ।
ਦੂਜਾ ਸਮਾਨ ਛੋਟਾ ਉਹਦੀ ਠੀਕ ਲਾਲ ਲਾਲ ਸਾਹ ਹੋ ਗਿਆ ਯਾਰ। ਹਲੋ ਜੀ।
ਆ ਬੱਲੇ ਮਾਸੀ, ਮਾਸੀ ਨਹੀਂ, ਮਾਸੀ ਨਹੀਂ, ਮਾਸੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਾ ਹੈ ਕਾਟੋ ਲੋ, ਰੱਖੋ ਬਈ ਕੇਕ ਕਰਾਂ ਚਲੋ ਕਰਾਂ।
ਇੱਥੇ ਹੀ ਮੈਂ ਕਹਿੰਦਾ ਬਾਹਰ ਕੱਢ ਲਓ, ਵਧੀਆ।
ਬਾਹਰ ਵਧੀਆ।
ਆਹੋ, ਬਾਹਰ ਰੱਖ ਰਿਆ ਕੇਕ, ਬਾਹਰ ਰੱਖੋ ਕੇਕ ਯਾਰ।
ਕੋ ਯਾਰ।
ਕੱਟੋ ਕਰਾਂ ਯਾਰ, ਰੱਖੋ ਕੇਕ, ਲੇਟ ਬਹੁਤ ਆ ਗਈ ਕੰਮ।
ਚੱਕ ਦੇ ਖੁੱਲੇ ਹੀ ਰੱਖ।
ਵਾਹ ਜੀ ਵਾਹ,
ਇੱਧਰੋਂ ਕਰਦੇ ਮੂੰਹ।
ਉਧਰ ਨੂੰ ਕਰ।
ਮੈਂ ਚੱਲੀ।
ਇਹ ਲੈ ਕੇ ਆਇਆ ਕੇਕ। ਦੋ ਕੇਕ, ਹਾਂ ਦੋ ਕੇਕ
ਅੱਛਾ, ਹੈਪੀ ਬਿਰੂਣੀ ਲੈ ਕੇ ਆਏ ਨੇ।
ਨਹੀਂ, ਇਹ ਫਿਰ ਛੋਟਾ ਤਾਂ ਲੈ ਕੇ ਆਏ ਆ ਵੀ ਮੈਂ ਕਿਹਾ ਯਾਰ ਕਹਿੰਦੇ ਖਾਣਾ ਤਾਂ ਹੈ ਨਹੀਂ ਕਿਸੇ ਨੇ।
ਕੱਟਣੇ ਆ ਅੱਜ। ਹਾਂ,
ਇਹ ਖਾਣ ਵਾਲੇ ਬਥੇਰੇ ਆ, ਤੂੰ ਕਹਿੰਦਾ ਖਾਣ ਵਾਲੇ ਨਹੀਂ।
ਹੈਂ? ਉਹ ਨਹੀਂ, ਦੂਜਾ ਸਮਾਨ ਬੜਾ ਲਿਆਂਦਾ ਖਾਣ ਨੂੰ। ਲਿਆਓ ਸੀ ਖੰਡ ਵੀ ਡੁੱਬੀ ਜੀ।
ਬਰਥਡੇ ਬੁਆਏ ਕਿੱਥੇ ਗਿਆ?
ਉਹਦਾ ਆਪ ਕਿੱਧਰ ਗਿਆ?
ਉਹ ਜਨਮ ਦਿਨ ਵਾਲਾ ਮੁੰਡਾ ਹੀ ਹੈ ਨਹੀਂ ਜਸ਼ਨ।
ਡੱਬੀ ਦੇ।
ਵੱਡੀ ਵਾਰ ਮੈਂ ਤਾਂ ਐਂ ਲੈ
ਉਹ ਨਹੀਂ ਨਹੀਂ, ਝੱਗ ਨਹੀਂ, ਝੱਗ ਦਾ ਪਾਉਣੀ ਨਹੀਂ ਕਿਸੇ ਨੇ ਜੇਬਾਂ
ਤੂੰ ਲੈ
ਕਿਸੇ ਨੇ
'ਚ।
ਕੇ ਆਉਣਾ, ਤੂੰ ਕਾਸ਼ੀ ਚੋਂ ਕੱਢ ਲਿਆ ਉਹਨੇ ਵੀ ਤੇਰੇ ਤੇਰੇ ਹੱਥ ਤੋਂ ਨਹੀਂ ਉਹਦੀ ਪਤਾ ਲੱਗ ਜਦੋਂ ਕੱਢ ਲੈਣਾ ਵਾ।
ਮੇਰਾ ਤਾਂ ਫੋਨ ਹੈ, ਇੱਕ ਹੱਥ ਆ ਦੇ, ਇੱਕ ਹੱਥ ਆ ਦੇ। ਲੈ, ਝੱਗ ਤਾਂ ਪਾਉਣੀ ਨਹੀਂ ਚਾਹੀਦੀ,
ਗਲਤ ਆ ਤਾਂ ਗਲਤ ਆ,
ਤੂੰ ਤਾਂ ਕੱਢ ਕੇ ਲਿਆਏਗਾ।
ਉਹੀ ਤਾਂ ਗੱਲ ਆ।
ਉਹਦਾ ਗਲਤ ਕੰਮ ਆ।
ਨਹੀਂ ਗਲਤ, ਤੁਸੀਂ ਜੇ ਪਾਈ ਦੇਖ ਲੈ ਫਿਰ।
ਨਹੀਂ ਨਹੀਂ, ਗਲਤ ਕੰਮ ਆ।
ਹਾਂ, ਪਾਉਣੀ ਨਹੀਂ, ਗਲਤ ਕੰਮ ਤਾਂ ਜਮਾਂ ਹੀ ਨਹੀਂ ਕਰਨਾ।
ਨਹੀਂ ਬਹੁਤ
ਤੁਸੀਂ ਰਹਿ ਨਹੀਂ ਸਕਦੇ ਉਹਦੇ ਵਿੱਚ, ਉਹਦੀ ਪਤਾ ਲੱਗ ਜਾਂਦਾ ਦਾੜ ਦਾੜੇ ਲੈ ਕੇ ਮਾਰਦੇ ਉੱਤੇ।
ਨਹੀਂ ਚਲੋ ਕਰਾਂ ਕੇਕ ਨੇ ਤਾਂ ਮੰਮਾ ਮਿਲਟ ਹੋ ਜਾਣਾ ਉਹਨੂੰ।
ਜਸ਼ਨਾ ਕਿੱਥੇ ਗਿਆ?
ਅਸੀਂ ਆਪ ਹੀ ਕੱਟ ਲੈਣਾ।
ਜਸ਼ਨਾ ਕਿੱਥੇ ਗਿਆ?
ਪੱਤੀਆਂ ਲੈਣੇ ਆ।
ਨਹੀਂ, ਬਾਅਦ ਚ ਟੱਕ ਦੂਰ ਰਹੀ।
ਕੌਣ ਮੈਂ ਆ ਮੈਂ ਤਾਂ ਕਹਿੰਦਾ ਆਏ ਮੈਂ ਤਾਂ ਆਏ ਕਰ ਲੈਣੀ, ਫੇਰ ਵੀ ਭਿਉਂ ਦਿੰਦੇ ਆ।
ਤੇਰੇ ਤੋਂ ਪਾਉਣੀ ਕਹਿੰਦੇ ਉਹਨਾਂ।
ਆਹ ਲੈ
ਹੋਰ ਇਹ ਤਾਂ ਐਂ ਮਾਰਦੇ ਸੀ ਪਰੇਤੇ ਵਾਂਗੂ।
ਸਪਰੇਟ
ਹੋਰ ਕਿਉਂ ਆਇਆ?
ਹੈ।
ਕਿੱਥੇ ਆਇਆ ਕੌਣ? ਕਿਹਨੇ ਆਉਣਾ?
ਹੈ ਨਹੀਂ। ਸਰਪੰਚ ਨੂੰ ਲਾਇਆ ਫੋਨ, ਉਹ ਫੰਕਸ਼ਨ ਤੇ ਹੀ ਆ ਜਾਊਗਾ।
ਉਹ ਆਉਂਦੀ ਆ ਬੀ। ਉਹ ਬੱਲੇ ਮਾਸੀ, ਬੱਲੇ ਸੋਨਹਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਆ ਮਾਸੀ?
ਸਤਿ ਸ਼੍ਰੀ ਅਕਾਲ।
ਏ
ਥੋੜਾ ਗੱਲੀ ਘਰੇ ਹੋਊਗੀ।
ਕੀ ਹੋ ਗਿਆ?
ਇੱਧਰ ਨੂੰ ਮਾਰੀ, ਅਦਰੋਂ ਜਦੋਂ ਇਕੱਠੀਆਂ ਹੋ ਗਈਆਂ,
ਕੁੜਮਣਾ ਕੁੜਮਣਾ ਕੁੜਮਣੀਆਂ ਕੁੜਮਣੀਆਂ ਹੈ,
ਹੋ ਗਈਆਂ।
ਆਦਰੋਂ ਦੇ ਜਦੋਂ ਇਕੱਠੀਆਂ ਹੋ ਗਈਆਂ।
ਕੁੜਮਣੀਆਂ ਕੁੜਮਣੀਆਂ ਇਕੱਠੀਆਂ ਹੋ ਗਈਆਂ।
ਲਿਆ ਇਕੱਠਾ ਕਰ ਦੋ ਕੁਰਸੀ ਦੀ।
ਕਹਿੰਦੇ ਅਤਰੇ ਦਾ ਅਦਰੋਂ ਚਿੱਤਰ ਉਹ ਮੂਵੀ ਚ ਵੀ ਮਾਸੀ ਨੂੰ ਐ ਕਹਿੰਦੇ ਵੀ ਉਹਦੀ ਆਈ
ਆ ਲੈ ਸਵਾ ਛੇ ਵਜੇ ਨੂੰ ਆਏ।
ਆ ਜਾਓ
ਵੀ।
ਭੁੱਲ ਗਏ ਯਾਰ, ਉਹ ਠੀਕ ਕਰੀ ਪਿੰਡ ਹੀ ਭੁੱਲ ਗਏ, ਦੂਜੀ ਵੀ ਲੈ।
ਕੱਪੜੇ ਚੇਂਜ ਕਰ ਲੈਣ, ਕਹਿੰਦਾ ਨਹੀਂ।
ਮਾਸੀ, ਤੁਹਾਡੇ ਮੂੰਹ ਵੀ ਨਹੀਂ ਬਣਾਉਂਦੀ ਕੀ ਆ
ਆ ਵੀ ਲੱਭ ਲਈ ਮੈਨੂੰ ਕਿਹਾ ਕਿੱਥੇ ਲਾਈ ਆ।
ਕਰਦੀ ਲੈ ਕੇ ਨਹੀਂ ਆਇਆ? ਆਹੋ, ਆ ਇੱਥੇ
ਚੱਲ ਠੀਕ ਆ, ਮੈਂ ਕਰਦਾ ਕੋਈ ਨਾ।
ਉਹਦੇ ਵਰਗੀ ਆ।
ਸੱਬੋ ਭੈਣੇ
ਹਾਂ, ਉਹ ਤੇ ਐਮੀ ਵਿਰਕ ਦਾ ਮਗਰ ਖੜਾ
ਕਰਦੀ ਜੀ ਆ, ਕਰ ਦੋ ਜੀ। ਹੈਲੋ
ਆ ਵੀ ਲਾਓ ਕਰਾਂ,
ਵਿਚਾਲੇ ਦੇ ਵਿਚਾਲੇ ਲਾ।
ਵਿਚਾਲੇ ਲਾ ਦੇ ਓਏ।
ਇਹ ਤਾਂ ਤੂੰ ਆਈ ਨਾ ਚੰਗਾ ਰਹਿ ਚੱਲ।
ਦੇਖੀਏ ਤਾਂ ਨੂੰ ਚੱਲੂਗਾ ਹਨਾ।
ਵੀ ਝੱਗ ਬੰਬ ਪਿੱਛੇ ਹੋ ਜੂ।
ਤਾਂ ਨੂੰ ਚੱਲਣਾ ਇਹ।
ਨਹੀਂ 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 ਮਾਸੀ, ਪਟਾਕਾ ਨਹੀਂ ਪੈਂਦਾ,
ਛੋਲੀ ਜੀ ਆ ਤਾਂ
ਪਟਾਕਾ ਨਹੀਂ ਪੈਂਦਾ
ਆਪਣੀ ਚੂਹੀ ਨੂੰ ਵੀ ਦੇਖ।
ਹੋਰ ਰੁਕ ਦੇਣੇ ਕਰੂ।
ਬਸ ਆਈ ਕਰ।
ਹੈ। ਇਹ ਬਾਅਦ ਬਾਅਦ ਚ ਚਲਾਉਨੇ ਆ।
ਆਪ ਤਾਂ ਦੂਰ ਹੋਈ ਜਾਂਦੇ ਆ।
ਇਹ ਤਾਂ ਇਹਦੇ ਉੱਤੇ ਪਾਉਣਾ।
ਅੜ ਗਿਆ।
ਬਈ ਝੱਗ ਨਾ ਪਾਈ।
Happy birthday to.
Happy birthday to you, happy birthday to you, happy birthday dear Jashan, happy birthday to you. Hip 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 hip.
ਹੁਰੇ ਹੁਰੇ।
Sat Sri Akal.
ਫੋੜ ਦੋ ਨਾ,
ਚਲੋ ਬਈ,
ਫੋੜ ਦੋ ਨਾ।
ਚਲੋ ਬਈ,
ਬਾਬਾ ਬਣ।
ਹੁਣ ਕੀ ਕੇ ਦੰਦ ਕੱਢ।
ਉਹ ਦੂਜਾ ਵੀ ਲਿਆਓ ਕੇਕ।
ਚਲੋ ਬਈ, ਦੂਜਾ ਕੇਕ ਅੰਦਰ ਪਿਆ ਫਰਿੱਜ ਚੋਂ ਵੀ ਲੈ।
ਕੋਈ ਹੋ ਗਈ ਗੱਲ ਆ।
ਨਹੀਂ,
ਨਹੀਂ ਨਹੀਂ ਨਹੀਂ,
ਉਹ ਨਹੀਂ, ਕੁਛ ਵੀ ਨਹੀਂ, ਕੁਛ ਨਹੀਂ।
ਓਏ ਕੁੱਲੇ ਅੰਦਰੋਂ ਦੂਜਾ ਫਰਿੱਜ ਚੋਂ ਕੇਕ ਲਿਆ।
ਉਹ ਦੂਜਾ ਲਿਆਓ ਵੀ ਕੇਕ ਹੁਣ।
ਜਾ ਦੂਜਾ ਫਰਿੱਜ ਚ ਲਾ।
ਦੂਜਾ
ਇਹ ਵੀ ਗੱਲ ਹੋ ਗਈ। ਮੈਨੂੰ ਪਤਾ
ਦੂਜਾ ਕੇਕ ਲਿਆਓ ਵੀ ਦੂਜਾ।
ਓਏ ਕੋਈ ਕਾਰ ਤਾਂ ਨਹੀਂ ਚੱਲੀ ਨਹੀਂ।
ਓ ਜਾ ਯਾਰ, ਕੱਚਾ ਕੰਮ ਕਰਤਾ ਤੁਸੀਂ।
ਆਓ ਦੇ ਮੰਮੂ ਨੂੰ ਪੁੱਛ।
ਅਸੀਂ ਤਾਂ ਪਿੱਛੇ ਨੂੰ ਗਏ, ਸਾਰੇ ਜਾਣੇ ਹੋ ਗਏ।
ਨਹੀਂ ਚੱਲੇ, ਮੈਨੂੰ ਪਤਾ ਹੀ, ਮੈਂ ਤਾਂ ਦੂਰ ਕਰਨੇ ਦਾ ਕਰਨਾ ਚੱਲੇ। ਉਹਨੇ ਲਾਈ
ਚਲੋ ਜੀ, ਆ ਵੀ
ਕੁਛ ਨਹੀਂ
ਸੀ ਤਾਂ
ਖੋਲ ਲੋ।
ਯਾਰ, ਇਹਨੂੰ ਵੀ ਖੋਲ ਲੋ, ਇਹਨੂੰ ਵੀ ਕੱਟੋ ਹੁਣ।
ਵਿਚਾਲੇ ਸੀਗੀ ਉਹ।
ਜਸ਼ਨ ਆ ਖੋਲੀ ਹਿੰਦੀ ਪੇ।
ਓਏ ਕੁਛ ਨਹੀਂ ਮੰਮੂ, ਓਏ ਇਹਦਾ ਪਟਾਕੇ ਵੀ ਨਹੀਂ ਲੈਣੇ ਓਏ, ਇਹਦੇ ਕੀ ਮੈਚ ਆ ਸਾਰੇ ਇਹਦੇ।
ਮੈਨੂੰ ਪਹਿਲੇ ਵਾਰ ਜਿਹੜਾ ਕਹਿੰਦਾ ਵਿਚਾਲੇ ਜਿਹੇ ਰੱਖ ਕੇ ਲਾ ਦੇ।
ਪਟਾਕਾ ਪਾਇਆ ਸੀ, ਪਟਾਕਾ ਚੱਲਿਆ ਹੀ ਨਹੀਂ ਵਿੱਚੋਂ।
ਮੈਨੂੰ ਪਤਾ ਹੀ, ਮੈਨੂੰ ਪਤਾ ਸੀਗਾ।
ਪਟਾਕਾ ਪਾਇਆ ਹੋਇਆ ਸੀ
ਓਏ ਜਾ ਯਾਰ,
ਵਧੀਆ ਹੋ ਗਿਆ।
ਵੀਰੇ।
ਉਹ ਹੱਥ 'ਚ ਨਾ ਚੱਲ ਜੇ ਹੁਣ ਛੱਡ ਦੇ ਰੂ।
ਓਏ ਆ ਗਿਆ।
ਆ ਲੈ ਕੇਕ ਦੇਖਿਆ?
ਦੇ ਕਬਜੇ ਵਾਲੀ।
ਆ ਆ ਲੈ ਆ ਲੈ ਆ ਲੈ ਆ ਲੈ ਆ ਲੈ, ਕੱਟੋ।
ਅੱਛਾ ਨਾ।
ਉਹ ਤੂੰ ਤਾਂ ਸਿਓ ਵੀ ਸਾਰੇ ਲੈ ਗਈ ਯਾਰ ਜਿਹੜੇ ਵਿੱਚ ਸੀ ਇਹਦੇ।
ਤੇ ਸਿਓ ਤੇਰੇ ਕਿੱਧਰ ਇੰਜਾਂ ਹੈਗੇ ਆ?
ਆ ਜਵਾਕਾਂ ਤੇਰੇ ਚਾਕਲੇਟ ਆ।
ਉਹਨੇ ਕੱਟ ਕੇ ਉਹਨਾਂ ਦੇ।
ਓਏ ਮੋਮਬੱਤੀ ਕਿਸੇ ਕੇਕ ਤੇ ਨਹੀਂ ਲਾਈ ਇਹਨਾਂ ਨੇ ਯਾਰ।
ਚੱਲ ਕੋਈ ਨਹੀਂ, ਮੋਮਬੱਤੀਆਂ ਕੋਣ
ਤੁਸੀਂ ਤਾਂ ਕਾਸਤਾ ਨਹੀਂ ਕਰੀ ਸੀ। ਦੇਖਿਆ ਨੀ ਵਧੀਆ, ਮੈਂ ਦੱਸਤਾ ਪਹਿਲਾਂ ਹੀ।
ਆਏ ਨਾਨੀ।
ਆਹ ਉਹ ਚੱਲੀ ਨਹੀਂ, ਇਹਨਾਂ ਨੇ ਪਹਿਲੇ ਕੇਕ 'ਚ ਸਮਾਨ ਪਾਇਆ ਹੋਇਆ ਸੀ
ਜਿਹੜੀ ਕਾਸ਼ਤ ਨਹੀਂ ਕੀਤੀ ਸੀ ਉਹ ਚੱਲੀ
ਮੈਨੂੰ ਪਤਾ ਸੀ, ਮੈਨੂੰ ਤਾਂ ਹੀ ਤਾਂ ਮੈਨੂੰ ਪਤਾ ਸੀਗਾ।
ਇਹਦਾ ਮਾੜੀ। ਚਲੋ ਵੀ, happy birthday to you, happy birthday dear dear birthday to you, happy birthday.
ਚਲੋ।
ਚਲੋ ਬਈ।
ਚਲੋ ਚਲੋ ਜੀ। ਓ ਬੱਲੇ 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 ਬੱਲੇ। ਚਲੋ ਹੁਣ ਮਨਾਇਆ ਜਨਮ ਦਿਨ।
ਬਚਾ ਰਿਹਾ ਮੈਂ ਤਾਂ ਕੇਕ ਆਪਦਾ ਜਿਹੜਾ ਖਾਣਾ ਸੀ ਉਹ ਤਾਂ।
ਯਾਰ। ਚਲੋ ਜੀ, happy birthday.
Happy birthday to you ਤਾਂ ਕਰਤਾ ਵਿਚਾਰੇ ਦਾ।
Thank you ਬਈ।
ਉਹ ਯਾਰ ਇਹਨਾਂ ਵਾਲੀ ਗਏ, ਇਹਨਾਂ ਵਾਲੀ ਗੇਮ ਨਹੀਂ ਚੱਲੀ ਉਹ।
ਹੈ ਆ ਦੇ ਆ ਕੇ ਇਹਦਾ ਪੜਾਕਾ ਬੜਾ ਮੰਮੂ ਆ।
ਕਿੱਥੇ ਆ?
ਚਾਈ ਚੱਲਣਾ ਸੀ, ਇਹਦੇ ਵਿੱਚ ਪਾਇਆ ਸੀ ਆਈਟਮ।
ਨਹੀਂ ਯਾਰ,
ਓਏ ਆਹ ਦੇ ਜਿਹਦੇ ਲੈ, ਇਹਨਾਂ ਤੋਂ ਚੱਲਿਆ ਨਹੀਂ ਪਰ ਉਹ।
ਪਹੁੰਚਿਆ ਨਹੀਂ ਉੱਥੇ ਤੱਕ ਜਿਹਨੇ।
ਵਧੀਆ ਨਹੀਂ ਪਹੁੰਚਿਆ, ਵਧੀਆ ਵਾ।
ਸਹੀ ਗੱਲ ਆ।
ਹੁਣ ਨਾ ਪਹੁੰਚਾ ਦੀ ਵਿੱਚ।
ਉਹ ਲੈ।
ਓਏ ਬਾਹਲੀ ਮਗਰ ਪਾਇਆ ਪਿਆ ਇਧਰ ਦਾ।
ਕਿਉਂ ਬਈ?
ਨਹੀਂ,
ਫੇਰ ਚੱਲਿਆ ਕਾਹਤੋਂ ਨਹੀਂ ਯਾਰ ਇਹ?
ਅੱਗ ਹੀ ਨਹੀਂ ਲੱਗੀ।
ਓਏ ਅੱਗ ਨਹੀਂ ਪਹੁੰਚੀ ਉਹਦੇ ਤੱਕ, ਉਹਦੇ
ਅੱਗ ਹੀ ਨਹੀਂ ਪਹੁੰਚੀ।
ਉਹ ਬਰੂਦ ਉਹਦੇ ਰਾਹ ਚ ਜਾ ਹੁਣ ਰੱਖ ਕੇ ਉੱਤੇ ਚਲਾ ਦੇ ਇੱਕ ਚ
ਤੱਕ ਅੱਗ ਹੀ ਨਹੀਂ ਆਈ। ਹੁਣ ਕੀ ਚਲਾਉਣਾ, ਰਹਿਣ ਦੇ।
ਉਹਨਾਂ ਨੇ ਫੇਰ ਵਿੱਚ ਲਾ ਦੇਣਾ ਚਮਚਾ।
ਲੈ ਚੱਲ ਫੋਟੋ ਤਾਂ ਕਰਾ ਲਓ।
ਨਾਲ ਸਾਲ ਵੀ ਲਿਖ ਦੂ ਵੀ ਐਵੇਂ ਚ ਹੋ ਗਿਆ।
ਤੇਈ ਸਾਲ ਦਾ ਹੋ ਗਿਆ ਬਈ ਇਸ।
ਇੱਧਰ ਦੇਖਿਓ ਜੀ।
ਕੇਕ ਤਾਂ ਰੱਖਦੇ ਉੱਤੇ, ਨੰਬਰ ਪਲੇਟ ਵੀ ਲਾਓ ਵੀ ਇੰਨੇ ਸਾਲਾਂ ਦਾ ਇਹ ਹੋ ਗਿਆ, ਐਵੇਂ ਲੱਗ ਗਿਆ।
ਤੇਈ ਸਾਲ ਦਾ, ਤੇਈ ਸਾਲ ਦਾ ਹੋ ਗਿਆ ਅੱਜ।
ਕੋਈ ਨਹੀਂ, ਸਰਕਾਰ ਵੀ ਲਾਵਾਂਗੇ ਨੰਬਰ ਪਲੇਟਾਂ।
ਅੱਡ ਕੱਢ ਦੋ।
ਨਹੀਂ ਨਿਬੜ ਗਈ ਉਹ ਤਾਂ ਹੁਣ।
ਇਹ ਅੱਗ ਬਈ ਬਸ ਸਿਰੇ ਤੱਕ ਨਹੀਂ ਜਾਂਦੀ, ਥੱਲੇ ਤੱਕ ਮੇਰੇ ਹਿਸਾਬ ਨਾਲ।
ਬਾਬੇ ਨੇ ਗਾਣਾ ਕੀ ਕੇਕ ਦਾ ਕੱਢ ਰਿਹਾ
ਚਲੋ ਚਲੋ।
ਖੜ ਜਾ ਭੈਣ ਭਾਜੀ, ਖੜ ਜਾ।
ਓਏ, ਇਹਨੂੰ ਆਪਦੀ ਪਈ, ਕਹਿੰਦਾ ਕੇਕ ਦਾ ਅੱਡ ਕੱਢ ਲੈ ਯਾਰ।
ਆ ਜਾਓ ਭਾਈ।
ਨਾਲੇ ਆ ਜਾ ਓਏ।
ਉਧਰ ਝਾਕੋ ਉਹਦੇ ਲਈ।
ਕਿਹਦੇ? ਅੱਛਾ ਮੰਮੂ।
ਇੱਥੇ ਆਉਂਦੀ ਆ ਵੱਡੀਆਂ ਗੱਲਾਂ ਇਹਦੀਆਂ ਹੁਣ।
ਤੁਹਾਡੇ ਨਾਲ ਹੀ ਆ।
ਆ ਲੈ।
ਧਾਰਾਂ ਤੇ ਚੋ ਕੇ ਆਏ, ਧਾਰਾਂ ਤਾਂ ਨਹੀਂ ਰਾਜਾ।
ਚਲੋ ਚੰਗਾ, ਓਕੇ, ਸਤਿ ਸ੍ਰੀ ਅਕਾਲ।